ਰੋਪੜ ਸ਼ਹਿਰ ਵਿੱਚ ਦੀ ਲੰਘ ਰਹੀ ਨੀਲੋ ਨਹਿਰ ਦਾ ਕੰਮ ਬੜੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਅਧਿਕਾਰੀਆਂ ਨਾਲ ਗੱਲਬਾਤ ਕਰਨ ਤੇ ਪਤਾ ਲੱਗਿਆ ਹੈ ਕਿ ਇਸ ਦਾ ਸਰਫੇਸ ਲੈਵਲ ਹੈ ਜੋ ਬਹੁਤ ਹੀ ਡਾਊਨ ਕੀਤਾ ਗਿਆ ਹੈ। ਤਕਰੀਬਨ 15 ਫੁੱਟ ਦੇ ਆਸ-ਪਾਸ ਇਸ ਦਾ ਲੈਵਲ ਕੀਤਾ ਗਿਆ ਹੈ। ਪਾਣੀ ਦੇ ਬਚਾਅ ਦੇ ਲਈ ਅਧਿਕਾਰੀਆਂ ਵੱਲੋਂ ਬਹੁਤ ਹੀ ਉਪਰਾਲੇ ਕੀਤੇ ਜਾ ਰਹੇ ਹਨ, ਤਾਂ ਜੋ ਪਾਣੀ ਨੂੰ ਵੱਧ ਤੋਂ ਵੱਧ ਸੰਭਾਲਿਆ ਜਾ ਸਕੇ। ਆਉਣ ਵਾਲੇ ਮੀਂਹਾਂ ਦੇ ਮੌਸਮ ਦੇ ਵਿੱਚ ਦੇਖਣਯੋਗ ਹੁੰਦਾ ਹੈ ਕਿ ਪਾਣੀ ਬਹੁਤ ਹੀ ਜ਼ਿਆਦਾ, ਇਸ ਦਾ ਲੈਵਲ ਵੱਧ ਜਾਂਦਾ ਹੈ ਤੇ ਇਸ ਪਾਣੀ ਨੂੰ ਸੰਭਾਲਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਅਧਿਕਾਰੀ ਨੇ ਦੱਸਿਆ ਕਿ ਇਸ ਵਾਰ ਇਸ ਦਾ ਲੈਵਲ ਗੌਰਮੈਂਟ ਨੇ ਪਾਸ ਕਰ ਦਿੱਤਾ ਹੈ। ਤਕਰੀਬਨ 15 ਫੁੱਟ ਦੇ ਆਸ-ਪਾਸ ਇਸ ਨੂੰ ਡੂੰਘਾ ਕੀਤਾ ਗਿਆ ਹੈ, ਤਾਂ ਜੋ ਪਾਣੀ ਵੱਧ ਤੋਂ ਵੱਧ ਨਿਕਾਸ ਕੀਤਾ ਜਾ ਸਕੇ ਇਸ ਦਾ। ਗੌਰਮੈਂਟ ਪਾਣੀ ਨੂੰ ਬਚਾਉਣ ਲਈ ਉਪਰਾਲੇ ਕਰ ਰਹੀ ਹੈ ਵੱਖ-ਵੱਖ ਤਰ੍ਹਾਂ ਦੇ, ਪਰ ਕਿਤੇ ਨਾ ਕਿਤੇ ਜਾ ਕੇ ਪੰਜਾਬ ਨੂੰ ਇਸ ਦਾ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਣ ਵਾਲਾ ਹੈ। ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਏਗੀ, ਇਹ ਕੱਚੀ ਨਹਿਰ ਦੇ ਨਾਲ ਲੱਗਦੇ ਪਿੰਡਾਂ ਦਾ ਪਾਣੀ ਦਾ ਲੈਵਲ ਹੈ ਜੋ ਤਕਰੀਬਨ 50 ਫੁੱਟ ਦੇ ਆਸ-ਪਾਸ ਹੈ ਅਤੇ ਨਹਿਰ ਪੱਕੀ ਹੋ ਜਾਣ ਦੇ ਕਾਰਨ ਇਸ ਦਾ ਕਨੈਕਸ਼ਨ ਹੇਠਲੇ ਪਾਣੀ ਨਾਲੋਂ ਟੁੱਟ ਜਾਏਗਾ ਅਤੇ ਇਸ ਦਾ ਸਿੱਧਾ ਅਸਰ ਕਿਸਾਨਾਂ ਤੇ ਪਏਗਾ ਅਤੇ ਇਨਡਾਇਰੈਕਟਲੀ ਜੋ ਪਾਣੀ ਦਾ ਲੈਵਲ 50 ਫੁੱਟ ਤੇ ਹੈ, ਉਹ ਆਪਣੇ ਆਪ ਡੂੰਘਾਈ ਤੇ ਚਲਾ ਜਾਵੇਗਾ। ਬਾਕੀ ਤੁਹਾਡੇ ਇਸ ਨਹਿਰ ਦੇ ਪੱਕੀ ਹੋਣ ਦੇ ਕੀ ਵਿਚਾਰ ਹਨ, ਸਾਨੂੰ ਜ਼ਰੂਰ ਸਾਂਝਾ ਕਰੋ ਜੀ। ਧੰਨਵਾਦ।